ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅ, ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਇੰਡੀਅਨ ਐਕਸਪ੍ਰੈਸ ਜਿਹੜੀ ਡਿਜੀਟਲ ਅਰੈਸਟ ਰਾਹੀਂ ਲੋਕਾਂ ਤੋਂ ਕਰੋੜਾਂ ਰੁਪਈਏ ਠੱਗੇ ਹੈ, ਉਹਨਾਂ ਦੇ ਬਾਰੇ 'ਚ ਉਹਨਾਂ ਦੀ ਪੁਣਛਾੜ ਵਾਲੀ ਜਿਹੜੀ ਰਿਪੋਰਟ ਹੈ ਉਹ ਜਾਰੀ ਹੋਈ ਹੈ। ਅੱਜ ਤੀਜਾ ਦਿਨ ਹੈ। ਇਹਦੇ ਵਿੱਚ ਅੱਜ ਉਹਨਾਂ ਨੇ ਬਿਆਸੀ ਸਾਲਾਂ ਦੇ ਅ, ਉਦਯੋਗਪਤੀ ਲੁਧਿਆਣੇ ਦੇ ਮਸ਼ਹੂਰ ਐਸ ਪੀ ਓਸਵਾਲ, ਉਹਨਾਂ ਤੋਂ ਕਿਵੇਂ ਉਹਨਾਂ ਨੂੰ ਦੋ ਦਿਨ ਫੋਨ ਦੇ ਉੱਤੇ ਉਹਨਾਂ ਨੇ ਅਰੈਸਟ ਕਰੀ ਰੱਖਿਆ ਤੇ ਉਹਨਾਂ ਨੂੰ ਹਿੱਲਣ ਨਹੀਂ ਦਿੱਤਾ ਤੇ ਉਹਨਾਂ ਦੇ ਅੱਡ ਅੱਡ ਜਿਹੜੇ ਖਾਤੇ ਹੈ ਆਈ ਸੀ ਆਈ ਸੀ ਆਈ ਤੇ ਸਟੇਟ ਬੈਂਕ ਆਫ ਇੰਡੀਆ, ਉਹਨਾਂ ਦੇ ਵਿੱਚੋਂ ਸੱਤ ਕਰੋੜ ਰੁਪਈਆ ਕਢਵਾ ਲਿਆ। ਤੇ ਉਹਦੇ 'ਚ ਅ, ਇੱਕ ਹੋਰ ਨੇ ਜਿਹੜੇ ਅ, ਇੱਕ ਬਾਹਠ ਸਾਲਾਂ ਦਾ ਹੈ ਜਿਹੜਾ ਪਬਲਿਸ਼ਿੰਗ ਦਾ ਕੰਮ ਕਰਦਾ ਪ੍ਰੋਫੈਸ਼ਨਲ ਹੈ, ਇੱਕ ਅਠੱਤਰ ਸਾਲਾਂ ਦਾ ਇੰਡੀਅਨ ਏਅਰ ਫੋਰਸ ਦਾ ਅ, ਜਾਂ- ਅਫਸਰ ਰਿਹਾ ਹੈ ਬ੍ਰੇਨ ਯਾਦਵ। ਸੋ ਇਹਨਾਂ ਤੋਂ ਵੀ ਕਰੋੜਾਂ ਰੁਪਈਏ ਉਹਨਾਂ ਨੇ ਮਰੁੱਠੇ ਹੈ। ਤੇ ਓਸਵਾਲ ਸਾਹਿਬ ਇੱਕੋ ਇੱਕ ਬੰਦੇ ਹੈ ਜਿਨ੍ਹਾਂ ਨੂੰ ਤਕਰੀਬਨ ਪਝੱਤਰ ਪਰਸੈਂਟ ਜਿਹੜੀ ਰਕਮ ਹੈ ਉਹ ਵਾਪਸ ਮਿਲ ਗਈ। ਅ, ਅੱਡ ਅੱਡ ਥਾਵਾਂ ਤੇ, ਕਿਸੇ ਬੰਗਾਲ ਦੇ ਵਿੱਚ ਕਿਸੇ ਬੈਂਕ ਦੇ ਵਿੱਚ ਉਹ ਪੈਸੇ ਗਏ ਸੀ ਤੇ ਕਿਸੇ ਗੁਹਾਟੀ ਦੇ ਵਿੱਚ ਕਿਸੇ ਬੈਂਕ 'ਚ ਗਏ ਸੀ। ਤੇ ਅ, ਬਾਕੀ ਜਿਹੜੇ ਹੈ ਦਰ ਦਰ ਭਟਕਦੇ ਫਿਰਦੇ ਆ ਹੋਰ ਕਿੰਨੇ ਹੀ, ਇਹ ਚਾਰਾਂ ਦੀ ਗੱਲ ਨਹੀਂ, ਬਾਕੀ ਹੋਰ ਵੀ ਬਥੇਰੇ ਐਸੇ ਜਿਹੜੇ ਦਰ ਦਰ ਭਟਕ ਰਹੇ ਹੈ ਤੇ ਉਹਨਾਂ ਨੂੰ ਉਮੀਦ ਨਹੀਂ ਕਿ ਉਹਨਾਂ ਤੋਂ ਜਿੰਨੇ ਪੈਸੇ ਗਏ ਹੈ ਉਹਦਾ ਦਸ ਪਰਸੈਂਟ ਵੀ ਮੁੜ ਆਉਣ। ਸੋ ਇਹ ਬਹੁਤ ਗੰਭੀਰ ਮਸਲਾ ਹੈ। ਸਾਡੀਆਂ ਜਿਹੜੀਆਂ ਇਨਵੈਸਟੀਗੇਟਿਵ ਏਜੰਸੀਜ਼ ਹੈ ਉਹ ਵ- ਵਿਰੋਧੀ ਧਿਰਾਂ ਦੇ ਜਿਹੜੇ ਈਡੀ ਦੇ ਛਾਪੇ ਮਾਰ ਕੇ ਉਹਨਾਂ ਤੋਂ ਤਾਂ ਬਹੁਤ ਕੁਛ ਕਰਵਾਉਂਦੇ ਆ, ਰਾਜਨੀਤਿਕ ਤੌਰ ਤੇ ਵੀ ਕਰਾਉਂਦੇ ਆ, ਆਰਥਿਕ ਤੌਰ ਤੇ ਵੀ ਸ਼ਾਇਦ ਕਰਾਉਂਦੇ ਹੋਣਗੇ। ਤੇ ਇਸ ਤਰ੍ਹਾਂ ਜਿਹੜੇ ਆਮ ਲੋਕ ਠੱਗੇ ਜਾਂਦੇ ਹੈ, ਚਾਹੇ ਉਹ ਵੀ ਖਾਸ ਲੋਕ ਨੇ ਅ, ਜਿਨ੍ਹਾਂ ਕੋਲ ਇੰਨੇ ਪੈਸੇ ਆ ਉਹਨਾਂ ਤੋਂ ਹੀ ਇੰਨੇ ਲੈਂਦੇ ਆ ਉਹ, ਪਰ ਉਹਨਾਂ ਨੂੰ ਵੀ ਉਹ- ਉਹਨਾਂ ਦੀ ਕੋਈ ਅ, ਜਿਹੜਾ ਹੈਗਾ ਉਹਨਾਂ ਤੋਂ ਅ, ਜਿਹੜਾ ਠੱਗਣ ਦਾ ਵੀ ਕੋਈ ਤੁਕ ਨਹੀਂ ਬਣਦਾ ਤੇ ਉਹਨਾਂ ਦੇ ਪੈਸੇ ਨਹੀਂ ਮੁੜ ਰਹੇ। ਅ, ਇਹ ਤੋਂ ਬਚਣ ਦੀ ਲੋੜ ਹੈ। ਨਾਲ ਦੀ ਨਾਲ ਇੰਡੀਅਨ ਐਕਸਪ੍ਰੈਸ ਨੇ ਕੁਛ ਥੋੜ੍ਹਾ ਜਿਹਾ ਅ, ਬ- ਸਾਡੇ ਸਾਰੇ ਲੋਕਾਂ ਲਈ ਵੀ ਕੁਛ ਜਾਰੀ ਕੀਤਾ ਹੈ ਵੀ ਇੱਕ ਤਾਂ ਇਹ ਹੈ ਵੀ ਜਿਹੜੇ ਅਣ ਜਿਹੜੇ ਅਣਜਾਣੇ ਨੰਬਰ ਨੇ ਉਹਨਾਂ ਦੇ ਉੱਤੇ ਜਿਹੜੇ ਤੁਹਾਡੇ ਮੈਸੇਜਿੰਗ ਐਪ ਤੇ ਆਉਂਦੇ ਆ, ਤੁਹਾਡੇ ਐਸ ਐਮ ਐਸ ਤੇ ਆਉਂਦੇ ਆ, WhatsApp ਤੇ ਆਉਂਦੇ ਆ, ਤੁਹਾਡੇ ਦੂਸਰੇ ਅਕਾਊਂਟਸ ਤੇ ਆਉਂਦੇ ਆ, ਉਹਨਾਂ ਜਿਹੜੇ ਸੁਨੇਹੇ ਹੈ ਉਹਨਾਂ ਸੁਨੇਹਿਆਂ ਨੂੰ ਨਾ ਸੁਣੋ ਤੇ ਜਿਹੜੀ ਕਾਲ ਵੀ ਹੈ ਉਹਨੂੰ ਬਰੀਫ 'ਚ ਸੁਣੋ ਤੇ ਉਦੋਂ ਬਾਅਦ ਕੱਟ ਦਿਓ, ਉਦੋਂ ਲੰਬੀ ਚੌੜੀ ਗੱਲਬਾਤ ਉਹਨਾਂ ਨਾਲ ਨਾ ਕਰੋ। ਤੇ ਦੂਜੀ ਜਿਹੜੀ ਹੈ ਅ, ਉਹ ਇਹ ਵੀ ਕਹਿੰਦੇ ਆ ਵੀ ਤੁਸੀਂ ਆਪਣੇ ਬੈਂਕ ਤੇ ਜਿਹੜੇ ਹੋਰ ਲੈਣ ਦੇਣ ਵਾਲੇ ਖਾਤੇ ਹੈ ਉਹਨਾਂ ਲਈ ਇੱਕ ਵੱਖਰਾ ਫੋਨ ਰੱਖੋ, ਉਹ ਫੋਨ ਕਿਸੇ ਹੋਰ ਨਾਲ ਸਾਂਝਾ ਨਾ ਕਰੋ, ਤੁਹਾਡੀ ਬੈਂਕ ਨਾਲ ਤੇ ਹੋਰ ਇਹੀ ਹੋਵੇ, ਕਿਸੇ ਹੋਰ ਕੋਲੋਂ ਜਾ- ਜਾਵੇ ਨਾ। ਬਾਕੀ ਕੰਮਾਂ ਲਈ ਤੁਸੀਂ ਆਪਣਾ ਪਬਲਿਕ ਫੋਨ ਯੂਜ਼ ਕਰੋ, ਇਸ ਕੰਮ ਲਈ ਇਕੱਲਾ ਇੱਕੋ ਹੀ ਫੋਨ ਰੱਖੋ ਜਿਹੜਾ ਕਿ ਤੁਹਾਡਾ ਕੌਨਫੀਡੈਂਸ਼ੀਅਲ ਹੋਵੇ, ਜਿਹੜਾ ਤੁਹਾਡੇ ਕੋਲ ਹੀ ਹੋਵੇ।
ਦੂਸਰੀ ਗੱਲ ਇਹ ਉਹ ਇਸ ਤਰ੍ਹਾਂ ਦੱਸਦੇ ਹੈ ਤੇ ਉਹ ਜਿਹੜਾ ਅਗਲੀ ਗੱਲ ਜਿਹੜੀ ਹੈ ਵੀ ਤੁਸੀਂ ਜੇ ਹੋ ਸਕੇ ਤਾਂ ਸਾਈਬਰ ਇੰਸ਼ੋਰੈਂਸ ਕਰਾਓ ਆਪਣੀਆਂ ਜਿਹੜੀਆਂ ਤੁਹਾਡੀਆਂ ਐਫ ਡੀ ਆਰ ਪਈਆਂ ਨੇ ਤੇ ਜਾਂ ਕੋਈ ਤੁਹਾਡੇ ਮਿਊਚੁਅਲ ਫੰਡ ਪਏ ਹੈ, ਉਹਨਾਂ ਦੇ ਅਗੇਂਸਟ ਇੰਸ਼ੋਰੈਂਸ ਕਰਵਾ ਲਓ ਤਾਂ ਕਿ ਤੁਹਾਡਾ ਪੈਸਾ ਡੁੱਬੇ ਨਾ। ਤੇ ਜਿਹੜੀ ਆ ਫਰਾਡ ਹੋਏ ਆ, ਇਹਨਾਂ ਦੇ ਵਿੱਚ ਲੋਕਾਂ ਨੂੰ ਪੈਸਾ ਮਿਲ ਨਹੀਂ ਰਿਹਾ। ਚਾਹੇ ਸਾਨੂੰ ਜਿਹੜੀ ਹਰ ਕਾਲ ਅਸੀਂ ਕਰਦੇ ਆ, ਉਹਦੇ 'ਚ ਅਮਿਤਾਭ ਬੱਚਨ ਜੀ ਲੰਬਾ ਚੌੜਾ ਭਾਸ਼ਣ ਦਿੰਦੇ ਆ ਵੀ ਇਸ ਨੰਬਰ ਤੇ ਦੱਸ ਦਿਓ, ਇਹਦੇ ਤੇ ਦੱਸ ਦਿਓ, ਉਹ ਚਾਹੇ ਦੱਸੀ ਜਾਓ ਪਰ ਪੈਸਾ ਛੇਤੀ ਆਉਂਦਾ ਨਹੀਂਗਾ। ਉਹ ਇੱਕ ਇਹ ਹੈ ਵੀ ਤੁਹਾਡੇ ਕੋਲ ਹਾਜ਼ਰੀ ਲੱਗਦੀ ਹੈ ਵੀ ਸਰਕਾਰ ਤੁਹਾਡੇ ਲਈ ਕਿੰਨਾ ਫਿਕਰ ਕਰ ਰਹੀ ਹੈ ਵੀ ਤੁਸੀਂ ਠੱਗੇ ਨਾ ਜਾਓ। ਤੇ ਇੰਨੀ ਗੱਲ ਤੋਂ ਬਿਨਾਂ ਅਸਲ 'ਚ ਉਹਨੂੰ ਬਚਾਉਣ ਲਈ, ਤੁਹਾਨੂੰ ਠੱਗੇ ਜਾਣ ਤੋਂ ਬਚਾਉਣ ਲਈ ਸਰਕਾਰ ਦਾ ਕੋਈ ਬਹੁਤਾ ਜ਼ਿਆਦਾ ਰੋਸ ਹੈ ਨਹੀਂ। ਆਪਣੀ ਬਚਤ ਕਰੋ ਤੇ ਸਰਕਾਰ ਦੇ ਉੱਤੇ ਦਬਾਅ ਪਾਓ ਵੀ ਇਹ ਇਹ ਠੱਗ ਜਿਹੜੇ ਹੈ ਫੜੇ ਜਾਣ। ਅ, ਅਗਲੀ ਅ, ਇਹ ਇਹ- ਇਸ ਤੋਂ ਅਗਲੀ ਜਿਹੜੀ ਖਬਰ ਹੈ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਾਰੇ ਛੇ ਜੂਨ ਨੂੰ ਇੱਕ ਨੋਟੀਫਿਕੇਸ਼ਨ ਕੀਤੀ ਸੀ ਤੇ ਅੱਜ ਦੇ ਜਿੰਨੀਆਂ ਵੀ ਅਖਬਾਰਾਂ ਨੇ, ਚਾਹੇ ਉਹ ਪੰਜਾਬੀ ਦੀਆਂ ਨੇ, ਚਾਹੇ ਅੰਗਰੇਜ਼ੀ ਦੀਆਂ ਨੇ, ਸ਼ਾਇਦ ਹਿੰਦੀ ਦੀਆਂ 'ਚ ਵੀ ਹੋਣ, ਮੈਂ ਦੇਖੀ ਨਹੀਂ, ਤੇ ਉਹਦੇ 'ਚ ਭਗਵੰਤ ਮਾਨ ਜੀ ਦੀ ਵੱਡੀ ਸਾਰੀ ਫੋਟੋ ਲਾ ਕੇ ਉਹਦੀ ਬਹੁਤ ਵੱਡੀ ਐਡ ਦਿੱਤੀ ਹੋਈ ਹੈ। ਕਈ ਪੇਜਾਂ ਦੇ ਵਿੱਚ ਉਹਨਾਂ ਦੇ ਲੁਧਿਆਣਾ ਜਿਹੜੀ ਵੈਸਟ ਤਹਿਸੀਲ ਹੈ ਉਸ ਦੇ ਅੱਡ ਅੱਡ ਪਿੰਡਾਂ ਦੇ ਖਸਰਾ ਨੰਬਰ ਦੇ ਕੇ ਕੁੱਲ ਜਿਹੜੀ ਅਠੱਤਰ ਸੌ ਛੇ ਪੁਆਇੰਟ ਤਿੰਨ ਨੌ ਏਕੜ ਜ਼ਮੀਨ ਹੈ ਜਿਹੜੀ ਉਹ ਅਰਬਨ ਅਸਟੇਟ ਬਣਾਉਣ ਲਈ ਉਹਨੇ ਨੋਟੀਫਾਈ ਕਰ ਦਿੱਤੀ ਹੈ। ਤੇ ਬਾਕੀ ਅਜੇ ਲੁਧਿਆਣਾ ਈਸਟ ਰਹਿੰਦੀ ਹੈ, ਦੂਸਰੀਆਂ ਰਹਿੰਦੀਆਂ ਨੇ, ਤੇ ਇਸ ਕਰਕੇ ਅਜੇ ਬਹੁਤ ਸਾਰੇ ਪਿੰਡ ਅਜੇ ਹੋਰ ਆਉਣੇ ਹੈ ਇਸ ਜੱਦ ਦੇ ਵਿੱਚ। ਤੇ ਅਸੀਂ ਬੇਨਤੀ ਇਹ ਕਰਨੀ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਇੱਕ ਨਵੀਆਂ ਪਿਰਤਾਂ ਪਾ ਰਹੀ ਹੈ। ਮੋਦੀ ਦੀ ਸਰਕਾਰ ਤਾਂ ਅਜੇ ਕਿਸਾਨਾਂ ਤੋਂ ਡਰਦੀ ਹੈ ਵੀ ਜੇ ਕਿਸੇ ਤੋਂ ਜ਼ਮੀਨ ਅਕਵਾਇਰ ਕੀਤੀ ਹੈ, ਉਹਨੂੰ ਅਸੀਂ ਪੈਸਾ ਨਹੀਂ ਦਿੱਤਾ, ਉਸ ਦੀ ਜ਼ਮੀਨ ਦੇ ਵਿੱਚ ਨਾ ਵੜਿਆ ਜਾਵੇ। ਪਰ ਇਹ ਨੈਸ਼ਨਲ ਹਾਈਵੇ ਅਥਾਰਟੀ ਦੀ ਜਿਹੜੀ ਜ਼ਮੀਨ ਇੱਧਰ ਅ, ਅ, ਦੇ ਨੇ ਅਕਵਾਇਰ ਕਰਨ ਦੀ ਬਣਾਈ ਸੀ ਸਕੀਮ ਆ, ਜਿਹੜਾ ਮਾਛੀਵਾੜਾ ਕੂਮ ਏਰੀਆ ਹੈ ਇੱਥੇ ਪਾਸੇ, ਤਾਂ ਉਸ ਜ਼ਮੀਨ ਦੇ ਉੱਤੇ ਅਜੇ ਲੋਕਾਂ ਨੂੰ ਧੇਲਾ ਮਿਲਿਆ ਨਹੀਂ ਤੇ ਕੱਲ੍ਹ ਭਗਵੰਤ ਮਾਨ ਦੀ ਪੁਲਿਸ ਨੇ ਜਾ ਕੇ ਕਬਜ਼ਾ ਕਰ ਲਿਆ। ਜਿਹੜੇ ਕਿਸਾਨਾਂ ਨੇ ਉਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਜਮਹੂਰੀ ਕਿਸਾਨ ਸਭਾ ਦੇ ਆਗੂ ਨੇ ਉਹਦੇ ਵਿੱਚ ਕਈ ਸਾਰੇ, ਉਹਨਾਂ ਨੂੰ ਫੜ ਕੇ ਸਾਰਾ ਦਿਨ ਅੰਦਰ ਦੇਈ ਰੱਖਿਆ ਤੇ ਉਹਦਾ ਕਬਜ਼ਾ ਨਜਾਇਜ਼ ਤੌਰ ਤੇ ਕਰ ਲਿਆ ਬਿਨਾਂ ਕੋਈ ਪੈਸਾ ਦਿੱਤੇ। ਸੋ ਹੁਣ ਇਹਦੇ ਤੋਂ ਇਹ ਵੀ ਸਾਨੂੰ ਸਾਫ਼ ਹੋ ਜਾਂਦਾ ਵੀ ਜਿਹੜੀ ਆਹ ਲੈਂਡ ਪੂਲਿੰਗ ਪਾਲਿਸੀ ਹੈ, ਇਹ ਇਹਦੇ ਤੇ ਕੀ ਧੱਕੇ ਹੋਣੇ ਹੈ। ਕਿਸਾਨਾਂ ਨੂੰ ਹੁਣੇ ਤੋਂ ਹੀ ਆਪਣੇ ਕਮਰ ਕਸੇ ਕੱਸ ਲੈਣੇ ਚਾਹੀਦੇ ਹੈ। ਅਸੀਂ ਇਹਦੇ 'ਚ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਕਿੰਨਾ ਝੂਠ ਬੋਲਦੇ ਆ। ਮੁੱਖ ਮੰਤਰੀ ਨੇ ਪਹਿਲਾਂ ਝੂਠ ਬੋਲਿਆ, ਫਿਰ ਹਰਪਾਲ ਸਿੰਘ ਚੀਮੇ ਨੇ ਬੋਲਿਆ ਤੇ ਰਮਨ ਅਰੋੜਾ ਜੀ ਨੇ ਬੋਲਿਆ। ਕੱਲ੍ਹ ਫੇਰ ਹਰਪਾਲ ਸਿੰਘ ਚੀਮਾ ਨੇ ਝੂਠ ਬੋਲਿਆ ਵੀ ਇਹ ਸਕੀਮ ਟੋਟਲੀ ਵਲੰਟਰੀ ਹੈ, ਲੋਕਾਂ ਦੀ ਮਰਜ਼ੀ ਹੈ। ਅਸੀਂ ਇੱਕ ਸਵਾਲ Sangram TV ਵੱਲੋਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਟਕੇ ਵਰਗਾ ਇੱਕ ਸਵਾਲ, ਕਿ ਤੁਸੀਂ ਇਹ ਦੱਸੋ ਵੀ ਜਿਹੜੇ ਖਸਰਾ ਨੰਬਰ ਤੁਸੀਂ ਦਿੱਤੇ ਆ, ਉਹਦੇ ਚੋਂ ਦਸ ਕਿਸਾਨ ਕਹਿੰਦੇ ਆ ਵੀ ਅਸੀਂ ਤਾਂ ਆਪਣੀ ਜ਼ਮੀਨ ਦਿੰਦੇ ਨਹੀਂ, ਤੁਸੀਂ ਫੇਰ ਉਹਦਾ ਕੀ ਕਰੋਗੇ? ਕੀ ਉਹ ਜ਼ਮੀਨ ਉਸ ਤੁਹਾਡੀ ਅਖੌਤੀ ਅਰਬਨ ਅਸਟੇਟ ਦੇ ਵਿੱਚ ਆਊਗੀ ਜਾਂ ਨਹੀਂ ਆਊਗੀ, ਜਾਂ ਉਹ ਆਪਣੇ ਖੇਤ ਰੱਖ ਸਕਣਗੇ? ਜੇ ਇਹ ਵਲੰਟਰੀ ਹੈ ਤਾਂ ਇਸ ਦੇ ਬਾਰੇ 'ਚ ਜਿਹੜੀ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ 'ਚ ਵੀ ਵਲੰਟਰੀ ਸ਼ਬਦ ਕਿਤੇ ਨਹੀਂ ਪਾਇਆ ਹੋਇਆ। ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੇ ਪੰਜਾਬ ਸਰਕਾਰ, ਇਹ ਲੋਕਾਂ ਨਾਲ ਧੱਕਾ ਹੋ ਰਿਹਾ ਹੈਗਾ ਤੇ ਇਹਦਾ ਡਟ ਕੇ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਪੰਜਾਬ ਦੀ ਖੇਤੀ ਵਾਲੀ ਜ਼ਮੀਨ ਇਹਨਾਂ ਕੰਮਾਂ ਲਈ ਨਹੀਂ ਦਿੱਤੀ ਜਾ ਸਕਦੀ, ਇਹ ਬਿਲਕੁਲ ਹੀ ਗਲਤ ਹੈ ਸਰਕਾਰ ਵੱਲੋਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ, ਜਿਹੜਾ ਕਲਕੱਤੇ ਦੇ ਵਿੱਚ ਜਬਰ ਜਨਾਹ ਦੀ ਗੱਲ ਹੋਈ, ਉਹਦੇ 'ਚ ਜਿਹੜਾ ਟੀ ਐਮ ਸੀ ਦਾ ਆਗੂ ਹੈ ਮਨੋਜੀਤ ਮਿਸ਼ਰਾ, ਜਿਨ੍ਹਾਂ ਜਿਹਨੇ ਉੱਥੋਂ ਹੀ ਲਾਅ ਕੀਤਾ ਉਸ ਕਾਲਜ ਤੋਂ, ਤੇ ਉੱਥੇ ਹੀ ਉਹ ਐਡਹੌਕ ਦੇ ਉੱਤੇ, ਕੰਟਰੈਕਟ ਦੇ ਉੱਤੇ ਉਹਨੂੰ ਟੀਚਰ ਵੀ ਰੱਖ ਲਿਆ ਸੀਗਾ। ਉਹ ਹੁਣ ਟੀਚਰ ਵਜੋਂ ਵੀ ਉਹਦੀ ਇੱਕ ਜ਼ਿੰਮੇਵਾਰੀ ਸੀ ਵੀ ਉਹ ਉੱਥੇ ਆਉਂਦੀਆਂ ਕੁੜੀਆਂ ਦੀ ਪ੍ਰੋਟੈਕਸ਼ਨ ਕਰੇ, ਪਰ ਲੱਗਦਾ ਇਹ ਹੈ ਜੀ ਦੀ ਪੁਲਿਸ ਦੀ ਇਨਵੈਸਟੀਗੇਸ਼ਨ ਦੀਆਂ ਰਿਪੋਰਟਾਂ ਆ ਰਹੀਆਂ ਨੇ ਵੀ ਉਹਨਾਂ ਤਿੰਨਾਂ ਦੀ ਪਹਿਲਾਂ ਤੋਂ ਹੀ ਸਲਾਹ ਸੀ ਵੀ ਇਸ ਕੁੜੀ ਨੂੰ ਆਪਾਂ ਨੇ ਇਹ ਕਰਨਾ ਹੈਗਾ, ਤੇ ਉਹ ਉਹਦੇ ਮਗਰ ਲੱਗੇ ਹੋਏ ਸੀ ਤੇ ਉਸ ਨਾਲ ਉਹ ਉਹ ਉਹਦੇ ਨਾਲ ਇਹ ਜਬਰ ਜਨਾਹ ਹੋਇਆ। ਉੱਥੇ ਜਿਹੜੀਆਂ ਸੀ ਸੀ ਟੀ ਵੀ ਕੈਮਰਿਆਂ ਦੀਆਂ ਜਿਹੜੀਆਂ ਫੋਟੋਜ਼ ਆਈਆਂ ਨੇ, ਉਹ ਵੀ ਦੱਸਦੀਆਂ ਨੇ ਵੀ ਉਹ ਉਹਨਾਂ ਨਾਲ ਕਿਸ ਤਰ੍ਹਾਂ ਦੀ ਗੱਲਾਂ ਬਾਤਾਂ ਹੋਈਆਂ ਨੇ, ਤੇ ਇਹ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਟੀ ਐਮ ਸੀ ਦੇ ਦੋ ਜਿਹੜੇ ਪ੍ਰਮੁੱਖ ਆਗੂ ਨੇ, ਇੱਕ ਉਹਨਾਂ ਦਾ ਮੈਂਬਰ ਪਾਰਲੀਮੈਂਟ ਹੈ ਤੇ ਇੱਕ ਐਮ ਐਲ ਏ ਹੈ, ਉਹ ਵਿੰਗੇ ਤਰੀਕੇ ਨਾਲ ਅਜਿਹੇ ਜਿਹੜੇ ਕੇਸ ਨੇ ਉਹਨਾਂ ਦੇ ਉੱਤੇ ਉਹਨਾਂ ਦੇ ਹੱਕ 'ਚ ਖੜ੍ਹ ਗਏ ਜਿਹੜੇ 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 ਜਬਰ ਜਨਾਹ ਕਰਨ ਵਾਲੇ ਲੋਕ ਨੇ, ਤੇ ਉਹਦੇ ਤੇ ਵੀ ਇਹਨਾਂ ਦੀ ਬਹੁਤ ਵੱਡੀ ਵੱਡੀ ਤੋਏ ਤੋਏ ਹੋ ਰਹੀ ਹੈ। ਦੋ ਜਿਹੜੀ ਉੱਥੋਂ ਦੀ ਇੱਕ ਮੈਂਬਰ ਪਾਰਲੀਮੈਂਟ ਹੈ ਜਿਹੜੀ ਮਹੁਆ ਮੋਇਤਰਾ, ਉਹਦੀ ਤੇ ਇੱਕ ਦੂਜੇ ਐਮਪੀ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਉਸ ਦੇ ਉੱਤੇ, ਨਿੱਜੀ ਅਟੈਕ ਵੀ ਉਹ ਬੰਦਾ ਕਰਨ ਤੱਕ ਗਿਆ ਉਹਦੇ ਤੇ, ਮਹੁਆ ਮੋਇਤਰਾ ਦੇ ਉੱਤੇ। ਸੋ ਇਹ ਬਹੁਤ ਗੰਭੀਰ ਮਸਲਾ ਹੈਗਾ, ਔਰਤਾਂ ਦਾ ਮਸਲਾ। ਇਹਦੇ 'ਚ ਜਿਹੜੀਆਂ ਇਹ ਪਾਰਟੀਆਂ ਨੇ, ਚਾਹੇ ਚਾਹੇ ਤ੍ਰਿਣਮੂਲ ਕਾਂਗਰਸ ਹੈ ਤੇ ਚਾਹੇ ਬੀਜੇਪੀ ਹੈ, ਇਹ ਸਾਰੇ ਇਸ ਗੱਲ ਦੇ ਵਿੱਚ ਕਿਤੇ ਨਾ ਕਿਤੇ ਲਿਬੜੇ ਹੋਏ ਆ। ਇਹ ਉਹਨਾਂ ਲੋਕਾਂ ਤੇ ਐਕਸ਼ਨ ਨਹੀਂ ਕਰਦੇ ਜਿਹੜਾ ਕਿ ਹੋਣਾ ਚਾਹੀਦਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਗਾਜ਼ਾ ਦੇ ਵਿੱਚ ਕੱਲ੍ਹ ਫੇਰ ਦੁਬਾਰਾ ਇੱਕ ਸੌ ਬਾਰਾਂ ਬੰਦੇ ਜਿਹੜੇ ਆ ਮਾਰ ਦਿੱਤੇ ਆ ਇਜ਼ਰਾਈਲ ਨੇ, ਤੇ ਅਮਰੀਕਾ ਉਧਰਲੇ ਪਾਸੇ ਸੀਜ਼ ਫਾਇਰ ਦੀਆਂ ਗੱਲਾਂ ਕਰਦਾ ਹੈ ਵੀ ਜੰਗਬੰਦੀ ਹੋਊਗੀ, ਤੇ ਉਧਰਲੇ ਪਾਸੇ ਬੰਦੇ ਮਾਰੇ ਜਾ ਰਹੇ ਹੈ। ਉੱਥੋਂ ਦੀਆਂ ਇੱਕ ਸੌ ਸੱਤਰ ਜਿਹੜੀਆਂ ਐਨ ਜੀ ਓਜ਼ ਨੇ, ਉਹਨਾਂ ਨੇ ਯੂ ਐਸ, ਅਮਰੀਕਾ ਤੇ ਇਜ਼ਰਾਈਲ ਵੱਲੋਂ ਵੰਡੀ ਜਾਂਦੀ ਜਿਹੜੀ ਏਡ ਹੈ ਉਹਦੇ ਉਹਨੂੰ ਬੰਦ ਕਰਨ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਵੀ ਇਸ ਏਡ ਦੇ ਬਹਾਨੇ ਜਦੋਂ ਉਹ ਲੋਕ ਇਕੱਠੇ ਹੁੰਦੇ ਆ, ਉਹ ਮਾਰੇ ਜਾਂਦੇ ਆ। ਪੰਜ ਸੌ ਤੋਂ ਵੱਧ ਲੋਕ ਜਿਹੜੇ ਹੈ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੈਦਰਿੰਗ, ਮਾਸ ਸ਼ੂਟਿੰਗ ਜਿਹੜੀਆਂ ਹੋਈਆਂ ਨੇ, ਸਮੂਹਕ ਤੌਰ ਤੇ ਸ਼ੂਟਿੰਗ ਕਰਕੇ ਬੰਦੇ ਮਾਰਨੇ, ਉਹ ਹੋ ਚੁੱਕੀਆਂ ਨੇ ਇਸ ਏਡ ਦੇ ਬਹਾਨੇ। ਉਹਦੇ 'ਚ ਡਰੱਗਸ ਦੇ ਸਵਾਲ ਵੀ ਆਏ ਹੈ ਤੇ ਇਹਦੇ ਤੇ ਸਾਰੇ ਸੰਸਾਰ ਦੇ ਲੋਕਾਂ ਨੂੰ, ਅਮਨ ਪਸੰਦ ਲੋਕਾਂ ਨੂੰ ਇਹਦੇ ਤੇ ਆਵਾਜ਼ ਉਠਾਉਣੀ ਚਾਹੀਦੀ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ ਵੀ ਯੂ ਐਸ ਏ ਦੀ, ਅਮਰੀਕਾ ਦੀ ਜਿਹੜੀ ਸੈਨੇਟ ਹੈ, ਕੱਲ੍ਹ ਉਹਦੇ 'ਚ ਟਰੰਪ ਬੜਾ ਕਸੂਤਾ ਫਸਿਆ। ਉਹਨੇ ਕਿਹਾ ਸੀ ਵੀ ਮੈਂ ਇੱਕ ਬਿੱਲ ਪੇਸ਼ ਕਰ ਰਿਹਾ ਜਿਹਦਾ ਨਾਮ ਬਿਗ ਬਿਊਟੀਫੁਲ ਬਿੱਲ ਹੈ। ਬਿਗ ਬਿਊਟੀਫੁਲ ਬਿੱਲ ਬਹੁਤ ਵੱਡਾ ਤੇ ਸੁੰਦਰ ਬਿੱਲ ਹੈ। ਉਸ ਸੁੰਦਰ ਬਿੱਲ ਦੇ ਉੱਤੇ ਚੌਵੀ ਘੰਟਿਆਂ ਤੋਂ ਵੱਧ ਬਹਿਸ ਹੁੰਦੀ ਰਹੀ। ਸਾਰੀ ਰਾਤ ਉੱਥੋਂ ਦੇ ਸੈਨੇਟਰ ਬੈਠੇ ਰਹੇ ਤੇ ਉਹਨਾਂ 'ਚ ਗਰਮਾ ਗਰਮ ਬਹਿਸ, ਦਲੀਲਬਾਜ਼ੀ ਤੇ ਉਸ ਤੋਂ ਬਾਅਦ ਕਈ ਸਾਰੀਆਂ ਉਹਨਾਂ ਦੀਆਂ ਤਰਮੀਮਾਂ, ਕੁਛ ਝੁਕ ਗਏ, ਕੁਛ ਹੋਰ ਹੋ ਗਏ। ਇਹਦੇ ਬਾਅਦ ਜਦੋਂ ਅਖੀਰ ਤੇ ਵੋਟਾਂ ਪਈਆਂ ਤਾਂ ਪੰਜਾਹ ਪੰਜਾਹ ਵੋਟਾਂ ਪੈ ਗਈਆਂ ਦੋਏ ਪਾਸੇ, ਬਿੱਲ ਦੇ ਹੱਕ 'ਚ ਪੰਜਾਹ, ਬਿੱਲ ਦੇ ਵਿਰੋਧ 'ਚ ਪੰਜਾਹ। ਤਾਂ ਫਿਰ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ ਜੇ ਡੀ ਵਾਂਸ, ਉਹਨੂੰ ਆਪਣੀ ਵੋਟ ਪਾ ਕੇ ਬਿੱਲ ਪਾਸ ਕਰਾਉਣਾ ਪਿਆ ਉੱਥੋਂ ਦੀ ਸੈਨੇਟ ਦੇ ਵਿੱਚ। ਸੋ ਉਹਦੇ 'ਚ ਬੇਸਿਕਲੀ ਜਿਹੜੀ ਮੋਟੀ ਗੱਲ ਹੈ ਦੋਸਤੋ, ਉਹ ਇਹ ਹੈ ਕਿ ਵੀ ਉਸ ਬਿੱਲ ਦੇ ਵਿੱਚ ਜਿਹੜੇ ਜਿਹੜੇ ਉੱਥੋਂ ਦੇ ਜਿਹੜੇ ਬਾਰਡਰ ਸਿਕਿਉਰਿਟੀ ਤੇ ਮਿਲਟਰੀ ਦੇ ਉੱਤੇ ਖਰਚੇ ਆ ਉਹ ਵਧਾਏ ਜਾਣਗੇ, ਸੈਂਕੜੇ ਅਰਬ ਡਾਲਰ ਉਸ ਤੇ ਖਰਚੇ ਜਾਣਗੇ ਤੇ ਜਿਹੜੀ ਮਿਲਟਰੀ ਇੰਡਸਟਰੀਅਲ ਕੰਪਲੈਕਸ ਹੈ ਜਿਹੜਾ, ਉਸ ਨੂੰ ਫਾਇਦਾ ਪਹੁੰਚਾਉਣ ਲਈ ਆਉਣ ਵਾਲੇ ਸਾਲਾਂ ਦੇ ਵਿੱਚ ਤਿੰਨ ਪੁਆਇੰਟ ਅੱਠ ਟ੍ਰਿਲੀਅਨ ਡਾਲਰ, ਟ੍ਰਿਲੀਅਨ ਡਾਲਰ, ਭਾਰਤ ਦੀ ਟੋਟਲ ਜੀ ਡੀ ਪੀ ਇਹਦੇ ਨੇੜੇ ਤੇੜੇ ਹੈ, ਇੰਨੇ ਡਾਲਰ ਜਿਹੜੇ ਹੈ ਉਹ ਉਹਨਾਂ ਨੂੰ ਦਿੱਤੇ ਜਾਣਗੇ, ਉਹ ਜਿਹੜੇ ਉਹਨਾਂ ਨੂੰ ਖਰਚਾ, ਉਹ ਸਰਕਾਰ ਦਾ ਜਿਹੜਾ ਘਾਟਾ ਪਊਗਾ ਇਸ ਗੱਲ ਦੇ ਉੱਤੇ। ਦੂਜੇ ਪਾਸੇ ਜਿਹੜੇ ਕਰੋੜਾਂ ਉੱਥੋਂ ਦੇ ਆਮ ਲੋਕ ਹੈ ਜਿਨ੍ਹਾਂ ਨੂੰ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਵਗੈਰਾ ਤੇ ਹੋਰ ਏਡ ਮਿਲਦੀ ਹੈ, ਉਹਦੇ ਤੇ ਵੱਡੀ ਸਾਰੀ ਕੈਂਚੀ ਫਿਰ ਜੂਗੀ। ਯਾਨੀ ਸਿੱਧੇ ਤੌਰ ਤੇ ਅਮੀਰ ਆਦਮੀਆਂ ਨੂੰ ਗੱਫੇ ਤੇ ਜਿਹੜੇ ਗਰੀਬ ਲੋਕ ਨੇ ਉੱਥੋਂ ਦੇ ਉਹਨਾਂ ਨੂੰ ਧੱਫੇ ਮਾਰੇ ਜਾਣੇ ਹੈ ਇਸ ਨਵੇਂ ਬਜਟ ਦੇ ਨਾਲ, ਤੇ ਇਹਦਾ ਵਿਰੋਧ ਵੀ ਹੋਣਾ ਹੈ। ਤੇ ਜਿਵੇਂ ਕਿ ਬਰਨੀ ਸੈਂਡਰਸ ਹੋਰੀਂ ਲੱਗੇ ਹੋਏ ਹੈ ਤੇ ਹੁਣ ਮਮਦਾਨੀ ਸਾਹਿਬ ਨੇ ਵੀ ਚੁੱਕਿਆ ਹੋਇਆ ਬੀੜਾ, ਤੇ ਉੱਥੇ ਅਮਰੀਕਾ ਦੇ ਵਿੱਚ ਕੋਈ ਐਸ ਕਿਸਮ ਦੇ ਖੱਬੇ ਪੱਖੀ ਲੋਕ ਹੋਰ ਉੱਭਰਨਗੇ ਜਿਹੜੇ ਇਸ ਗਰੀਬਾਂ ਦੇ ਉੱਤੇ ਹਮਲੇ ਤੇ ਅਮੀਰਾਂ ਨੂੰ ਗੱਫਿਆਂ ਦੇ ਵਿਰੁੱਧ ਡਟ ਕੇ ਸਾਹਮਣੇ ਆਉਣਗੇ। ਇਹ ਉੱਥੋਂ ਦੀ ਜਿਹੜੀ ਖਬਰ ਹੈ। ਅਗਲੀ ਗੱਲ ਲਾਸਟ ਤੇ ਤੁਹਾਡੇ ਨਾਲ ਜਿਹੜੇ ਦੋਸਤੋ ਸਾਂਝੀ ਕਰਨੀ ਹੈ ਉਹ ਇਹ ਹੈ ਵੀ ਕੱਲ੍ਹ ਕੈਨੇਡਾ ਡੇ ਸੀਗਾ। ਕੈਨੇਡਾ ਦੇ ਜਿਹੜਾ ਇਤਿਹਾਸ ਹੈ ਬਹੁਤ ਹੀ ਮਾੜਾ ਇਤਿਹਾਸ ਹੈ। ਉੱਥੋਂ ਦੇ ਜਿਹੜੇ ਕਾਲੇ ਲੋਕ ਨੇ, ਉੱਥੋਂ ਦੇ ਜਿਹੜੇ ਆਪਦੇ ਲੋਕ ਸੀਗੇ, ਉੱਥੋਂ ਦੇ ਆਦਿ ਵਸਿੰਦੇ ਲੋਕ ਸੀ ਜਿਹੜੇ ਮੂਲ ਨਿਵਾਸੀ, ਉਹਨਾਂ ਨੂੰ ਕਿਵੇਂ ਮਾਰਿਆ ਗਿਆ, ਕਿਵੇਂ ਉਹਨਾਂ ਦੀ ਨਸਲਕੁਸ਼ੀ ਕੀਤੀ ਗਈ, ਕਿਵੇਂ ਉਹਨਾਂ ਦੀ ਜਿਹੜੀ ਹੈ ਸੱਭਿਆਚਾਰ ਉਹਨਾਂ ਨੂੰ ਖਤਮ ਕੀਤਾ ਗਿਆ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਮਾਰਿਆ ਗਿਆ, ਉਹ ਬਹੁਤ ਲੰਬੀ ਚੌੜੀ ਹਿਸਟਰੀ ਹੈ। ਉਹਦੇ ਉੱਤੇ ਕੈਨੇਡਾ ਡੇ ਮਨਾਉਣ ਦੇ ਉੱਤੇ ਕੈਨੇਡਾ ਦੇ ਲੋਕਾਂ ਤੋਂ ਸਾਨੂੰ ਵੀ ਸਿੱਖਣਾ ਚਾਹੀਦਾ ਵੀ ਕਿਤੇ ਸਾਡੇ ਤਾਂ ਨਹੀਂ ਅਜਿਹੇ ਕੁਝ ਕਮਿਊਨਿਟੀਜ਼ ਦੇ ਨਾਲ ਐਸਾ ਹੋ ਰਿਹਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।